ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਪਹਿਲਾਂ ਭਲਾ ਇੱਧਰ ਸਤਿ ਸ੍ਰੀ ਅਕਾਲ, ਇੱਧਰ ਸਤਿ ਸ੍ਰੀ ਅਕਾਲ ਬੁਲਾ ਦੇ। ਕਿਆ ਹੁੰਦਾ, ਕਿਆ ਹੋ ਗਿਆ, ਕਿਆ ਹੋ ਰਿਹਾ ਮੈਨੂੰ ਇਹ ਦੱਸ ਦੇ, ਕਿਆ ਹੁੰਦਾ? ਹਾਂ ਹਾਏ, ਵਾਹਿਗੁਰੂ ਦੀ ਕਿਰਪਾ ਨਾਲ ਜੀ ਅੱਜ ਸਾਡੇ ਇੱਥੇ ਮੀਂਹ ਪੂਰਾ ਪੈ ਰਿਹਾ ਇਸ ਟਾਈਮ ਵੀ, ਇੱਕ ਘੰਟਾ ਹੋ ਗਿਆ ਤੇ ਹਵਾਵਾਂ ਵੀ ਠੰਡੀਆਂ ਠੰਡੀਆਂ ਚੱਲ ਰਹੀਆਂ। ਚਲੋ ਇੱਕ ਤਾਂ ਮਹਾਰਾਜ ਦੀ ਕਿਰਪਾ ਹੋਦੀ ਵੀ ਚਲੋ ਜਿਹੜੀ ਗਰਮੀ ਆ ਥੋੜ੍ਹੀ ਜਿਹੀ ਘੱਟ ਜੂਗੀ, ਜਿਹੜੀ ਹੁੰਮਸ ਟਾਈਪ ਗਰਮੀ ਹੋਈ ਸੀ ਨੇ ਵੀ ਉਹ ਮੌਸਮ ਨੂੰ ਫਰਕ ਪੈ ਜੂ। ਤੇ ਪਰਿਵਾਰ ਰੈਡੀ ਹੈ ਜੀ ਸਾਡਾ, ਤਿਆਰ ਹੋ ਗਏ ਸਾਰੇ। ਜੈਸਮੀਨ ਦਾ ਇੱਕ ਪੇਪਰ ਆ, ਉਹ ਪੇਪਰ ਦੇ ਸੰਬੰਧ ਵਿੱਚ ਜੈਸਮੀਨ ਨੂੰ ਉਹਦੀ ਭੂਆ ਕੋਲ ਛੱਡਣਾ, ਉਹਦੇ ਬਲੌਗ 'ਤੇ ਪਤਾ ਲੱਗੂ ਕਿੱਦਾਂ ਕਿੱਦਾਂ ਕਿਆ ਹੁੰਦਾ। ਤੇ ਹਵਾਵਾਂ ਦੇਖੋ ਜੀ, ਆਹਾ ਹਾ ਹਾ, ਇੱਧਰਲੀ ਸਾਈਡ ਹਰਿਆਈ, ਹਰਿਆਈ ਦੇ ਹਿਸਾਬ ਨਾਲ ਪੂਰਾ ਮੀਂਹ ਪੈ ਰਿਹਾ। ਜੀਰੀ ਦੇ ਉੱਪਰ ਐਨ ਦਿਖਦੀਆਂ ਭਾਫਾਂ ਜਾਂਦੀਆਂ ਲਾ, ਜਿੱਥੇ ਜਿੱਥੇ ਨੂੰ ਹਵਾ ਦਾ ਬੁੱਲਾ ਨਿਕਲ ਰਿਹਾ ਐਨ ਕਲੀਅਰ ਦਿਖ ਰਿਹਾ। ਇਹੋ ਜਿਹਾ ਵੈਦਰ ਆ, ਸਵਾਦ ਆ ਗਿਆ ਅੱਜ ਬਹੁਤ ਦਿਨਾਂ ਬਾਅਦ। ਮੈਂ ਕਹਿੰਦਾ ਜੀ ਸਾਡੇ ਤਾਂ ਤਕਰੀਬਨ ਮਹੀਨੇ ਬਾਅਦ ਅੱਜ ਮੀਂਹ ਪਿਆ ਤੇ ਹਵਾਵਾਂ ਚੱਲੀਆਂ। ਇੱਧਰ ਪਿੱਪਲ ਨੂੰ ਹਿਲਾਇਆ ਪਿਆ ਹਵਾ ਨੇ ਪੂਰਾ ਐਨ। ਤੇ ਇੱਧਰ ਗੇਟ ਵੀ ਵਿਚਾਰਾ ਆਪੇ ਖੁੱਲ੍ਹ ਜਾਂਦਾ, ਆਪੇ ਬੰਦ ਹੋ ਜਾਂਦਾ। ਇਹਦਾ ਜਿਹੜਾ ਡੋਰ ਕਲੋਜ਼ਰ ਤਾਂ ਜੀ ਹੋ ਗਿਆ ਤਾਂ ਖਰਾਬ, ਮੁੜ ਕੇ ਜੁੜਿਆ ਹੀ ਨਹੀਂ ਅਜੇ ਤੱਕ, ਇੱਦਾਂ ਹੀ ਹੋ ਜਾਂਦਾ ਡੋਰ ਕਲੋਜ਼। ਤੇ ਇੱਧਰਲੀ ਸਾਈਡ ਜੇ ਦਿਖਾਵਾਂ ਮੈਂ ਤੁਹਾਨੂੰ ਵੀ ਮੀਂਹ ਕਿੰਨਾ ਕੁ ਪੈ ਗਿਆ। ਮੈਂ ਵੀ ਬੱਚਾ ਮੀਂਹ ਤੋਂ ਭਿੱਜ ਗਿਆ ਜੇ ਫਿਰ ਕੰਮ ਖਰਾਬ ਹੋ ਜੂ। ਲਓ ਜੀ, ਪਾਣੀ ਉਹ ਪਾਣੀ ਪੈਂਦਾ ਇੱਧਰਲੀ ਸਾਈਡ। ਉੱਧਰੋਂ ਧਾਨ ਡੁੱਬਣ ਦੀ ਉਹਦੇ 'ਚ ਤਦਾਰ 'ਚ ਆ। ਚਲੋ ਕੋਈ ਨਹੀਂ, ਹੁਣ ਜੇ ਇੰਦਰ ਦੇਵਤਾ ਪ੍ਰਸੰਨ ਹੋਇਆ ਤਾਂ ਵਧੀਆ, ਮੀਂਹ ਦਾ ਪਿਆ ਅਤੇ ਮੌਸਮ ਵੀ ਠੰਡਾ ਹੋਵੇ, ਜਿਹੜੀਆਂ ਸਰੀਰ ਤੰਗੀਆਂ ਫੰਗੀਆਂ ਜਾਂ ਮਨ ਦਾ ਉਹ ਵੀ ਠੀਕ ਹੋ ਜਾਣ। ਅਤੇ ਹੁਣ ਅੰਦਰ ਮਿਲਾਉਂਦਾ ਜੀ ਚੱਲ ਕੇ ਉਹਨਾਂ ਨਾਲ। ਚਲੋ ਜੀ ਇੱਧਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ ਆਹ ਘਰ ਕਿੱਧਰ ਨੂੰ ਬਣਾਇਆ?
ਆਪਾਂ ਨੇ ਹਵਾਦਾਰ ਬਣਾਇਆ ਤਾਂ ਹੁਣ ਹਵਾ ਨਾਲ ਜੇ ਮੀਂਹ
ਹਵਾਦਾਰ ਨਹੀਂ, ਪਾਣੀਦਾਰ ਬਣਾਇਆ ਹੋਇਆ ਹੈ। ਜਿੱਧਰ ਨੂੰ ਦੇਖੋ ਪਾਣੀ ਓ ਪਾਣੀ।
ਨੇ ਨਾ, ਹੁਣ ਹਵਾ ਦੇ ਨਾਲ ਭਾਈ ਪਾਣੀ ਵੀ ਆਊਗਾ ਹੀ ਅੰਦਰ।
ਅੱਛਾ ਜੀ।
ਹਾਂ, ਆ ਸਾਡੀ ਜਸ਼ਨੀ ਨੂੰ ਮਿਲੋ ਜੀ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜਾਦੂ।
ਜਾਦੂ ਦੀ ਚੂੜੀ ਖੋਲ ਲਈ ਜਾਦੂ।
ਜਾਦੂ ਇਹਨੇ ਦੇਖੀ, ਜਾਦੂ ਕਰਕੇ ਜਸ਼ਨ ਗਾਇਬੇ ਨਾ ਕਰ ਦੇਵੇ ਕਿਤੇ,
ਦੇਖ ਤਾਂ ਪਹਿਲੇ ਦੇਖੋ।
ਉਹ ਕਿਤੇ ਗਾਇਬੇ ਕਰ ਦੇਵੇ।
ਵਾਲ ਨਾ ਬੰਨੀ ਹੋਈ ਆ, ਵਾਲ ਨਾਲ ਬੰਨ ਕੇ ਕਹਿੰਦਾ ਜਾਦੂ।
ਸਾਰਿਆਂ ਨਾਲੋਂ ਪਹਿਲਾਂ ਮੈਂ ਗੈਸ ਕਰਿਆ।
ਅੱਛਾ,
ਤੋੜੀ ਹੈ।
ਇੱਕ ਹੂੰ ਪੂਰੀ ਟੌਰ ਆ ਸਾਡੀ ਲਾਡੋ ਰਾਣੀ ਦੀ, ਐਵੇਂ ਥੋੜੋ
ਵੈਸੇ ਇਹਦਾ ਸੈੱਟ ਕਿੰਨਾ ਸੋਹਣਾ ਜਸ਼ਨ ਦਾ।
ਜਸ਼ਨ ਜਸ਼ਨ ਸਿਰ ਕਿਹਨੇ ਪਾਇਆ ਪੁੱਤ?
ਆ।
ਜਸਨੂਰ ਨੇ।
ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੀਂਹ ਪੈ ਕੇ ਵੈਸੇ ਮੌਸਮ ਬਹੁਤ ਵਧੀਆ ਠੰਡਾ ਜਿਹਾ ਹੋ ਗਿਆ, ਵੀ ਜਿਹੜੇ ਬਿਮਾਰ ਬੰਦੇ ਉਹ ਸ਼ਾਇਦ ਉਹ ਵੀ ਠੀਕ ਹੋ ਜਾਣਗੇ।
ਹਾਂ।
ਹੋਰ ਕਿਆ ਕਰੀਏ ਜੀ, ਪ੍ਰਮਾਤਮਾ ਦੀ ਕਿਰਪਾ।
ਹਾਂ, ਥੋੜਾ ਜਿਹਾ ਚੇਂਜ ਹੋ ਗਿਆ।
ਹੂੰ ਘਰ।
ਜਿਹੜਾ ਠੀਕ ਬੰਦੇ ਆ ਉਹ ਬਿਮਾਰ ਹੋ ਗਏ, ਜਿਹੜਾ ਬਿਮਾਰ ਬੰਦੇ ਤੇ ਉਹ ਠੀਕ ਹੋ ਗਏ।
ਅਬੇ ਸ਼ਰਮਾ ਲਾਇਆ।
ਅਸੀਂ ਚੱਲੇ।
ਨਹੀਂ, ਥੋੜਾ ਜਿਹਾ ਨਾ ਮੌਸਮ ਕਰਕੇ ਵੀ ਵਿੱਕੀ ਘੁੱਟਣ ਜੀ ਮਹਿਸੂਸ ਹੁੰਦੀ ਵੀ
ਸ਼ੌਂਕ ਹੈ।
ਹਾਂ, ਇਹ ਤਾਂ ਹੈ।
ਉਹਦੇ ਨਾਲ ਥੋੜਾ ਸ਼ਾਇਦ ਪਰਮਾਤਮਾ ਕਿਰਪਾ ਕਰੇ ਦੇਵੇ।
ਉਹ ਮੈਂ ਕਹਿੰਦੀ
ਸਾਰੇ ਘੁੱਟਣ ਮਹਿਸੂਸ ਕਰਦੇ ਤੇ ਇੱਕ ਮੈਂ ਹੀ ਨਹੀਂ ਦਾ।
ਹਾਂ ਹਾਂ।
ਸੁਣੋ ਜੀ, ਉਹ ਆਪਣੇ ਕੋਲ ਹਾਜ਼ਰ ਆਉਣਾ ਵੀ ਅੱਧਾ ਘੰਟਾ ਹੋਰ ਰੁਕ ਸਕਦੇ ਆ।
ਹਾਂ।
ਸੁੱਖ ਭੈਣ ਜੀ ਤਿਆਰ ਹੋ ਜੂ ਜਦ ਤੱਕ।
ਨਹੀਂ, ਪਿੱਛੇ ਵੀ ਤਾਂ ਚਾਹੀਦਾ ਕੋਈ।
ਘਰ ਵੀ ਚਾਹੀਦਾ ਕੋਈ, ਕੋਈ ਨਹੀਂ। ਹੂੰ
ਪਾਪਾ ਹੈਗੀ ਤਾਂ ਹੈ।
ਆ ਮੇਰੀ ਗਰਾਰੀ ਆ, ਮੈਂ ਗੱਲ ਫੜੀ ਆ ਪੂਰੀ ਐ ਚੋਟੀ
ਕੁੱਤਾ
ਪਾਪਾ ਨੇ ਜਾਣਾ।
ਨਾਲ।
ਨਹੀਂ ਨਹੀਂ, ਥੱਲੇ ਕੁੱਤਾ ਹੈ ਤਾਂ ਹੈ।
ਟੌਮੀ
ਹਾਂ, ਖੁੱਲਾ ਛੱਡ ਦੋ ਬਸ, ਕੁੰਡਾ ਲਾ ਦੋ।
ਉਹਨੇ ਇੱਥੇ ਰੁਕਣਾ ਜੇ ਖੁੱਲਾ ਛੱਡਤਾ ਉਹ
ਫੇਰ ਨਹੀਂ ਰੁਕਦਾ, ਆ ਤਾਂ ਬੰਨਿਆ ਤਾਂ ਰੁਕ ਵੀ ਜਾਊ।
ਬੰਨਿਆ ਹੋਇਆ ਤਾਂ ਉਰੇ ਖੜਾ ਹੈਗਾ, ਹੈਗਾ ਵੀ ਉਹ।
ਜਿਵੇਂ ਅੱਗੇ ਹੋ ਗਿਆ ਤਾਂ ਕਰਨ ਕੁੱਤਾ ਆਪਣਾ। ਇਹ ਮਾਚੀ
ਏ ਮਾਚੀ ਆ ਜਾ, ਮੈਂ ਆ ਗਿਆ, ਉਹਦੀ ਫੋਟੋ ਕਿਵੇਂ ਲੱਭੂ?
ਆ ਇੰਨੇ ਸੋਹਣੇ ਨੇ ਉਹ ਕੇ ਡੋਕੇ। ਇਹ ਮਾਚੀ ਇੱਥੇ ਨਾਮ ਵੀ ਲਿਖ ਦੇ,
ਕਿਆ ਲਿਖਦੇ?
ਕੁੱਤੇ ਦਾ ਨਾਮ ਲਿਖ
ਟੌਮੀ।
ਅੱਛਾ, ਜਾਂ ਟੌਮੀ ਖੋ ਗਿਆ ਦਾ ਕਰਨ ਨੇ।
ਦੇ, ਕੁੱਤਾ ਨਹੀਂ। ਜਦ ਚਾਰ ਵਜੇ ਉਹ ਆਇਆ ਕੱਲ ਸੁੱਤਾ ਪਿਆ, ਉੱਠੇ ਇੱਕੋ ਲਖਤ ਵੀ ਟੌਮੀ ਆ ਗਿਆ।
ਇੱਕ ਦਿਨ ਇੱਕ ਰਾਤ ਪੂਰਾ ਗਾਇਬ ਰਿਹਾ ਜੀ ਉਹ। ਉਹ ਬਸ ਉਹਦੇ ਚੱਕਰਾਂ 'ਚ ਫਿਰ ਕਰਨ ਰੋਂਦਾ ਫਿਰੇ, ਕਹਿੰਦਾ ਉਹਦੀ ਤਾਂ ਫੋਟੋ ਵੀ ਨਹੀਂ ਹੈਗੀ, ਕਹਿੰਦਾ ਘਰ ਦੇ ਵਿੱਚ ਕੋਈ, ਮੈਂ ਕਿੱਥੇ ਦੇਖੂੰਗਾ ਉਹਨੂੰ, ਮੇਰੀ ਬਾਂਹ ਪਰ ਕਹਿੰਦਾ ਨਾਂ ਲਿਖ ਦੋ।
ਬੇਬੇ ਕਹਿੰਦੀ ਉਧਰ, ਬੇਬੇ ਕਹਿੰਦੇ ਕਹਿੰਦੇ ਬੇ ਕਰਨਾ ਜਾਂ ਰੋਟੀ ਖਾ ਲਾ ਵੀ ਆਲੂ ਮਟਰਾਂ ਦੀ ਸਬਜ਼ੀ ਬਣੀ ਆ। ਨਾ ਬੇਬੇ, ਸਾਡੇ ਕੁੱਤਾ ਤਾਂ ਸਵੇਰ ਦਾ ਭੁੱਖਾ ਹੈ, ਉਹਨੇ ਤਾਂ ਰੋਟੀ ਵੀ ਨਹੀਂ ਖਾਧੀ। ਪੂੜੀ ਬਣਾ ਕੇ ਭੇਜਣਾ ਇਹ ਅੱਜ।
ਮੈਂ ਤਾਂ ਕਹਿੰਦਾ ਇੱਕ ਨਹੀਂ ਕਰ ਦੋ ਗੁੱਤ ਜੀ, ਇਹ ਤਾਂ ਕੋਈ ਚੱਕਰ ਨਹੀਂ, ਕਰ ਦੋ, ਕਿਆ ਚੱਕਰ ਆ।
ਕਰ ਦੋ ਕਹਿੰਦੇ ਵੀ ਰਾਈ
ਹਾਂ, ਟੌਰ ਲੱਗਦੀ ਆ,
ਹਾਂ, ਮੈਂ ਬਾਅਦ ਚ ਜੂੜਾ ਕਰ ਦੂੰਗੀ ਬੂਆ ਕੋਲ ਜਾ ਕੇ।
ਟੌਰ ਲੱਗਦੀ ਮੇਰੇ ਪੁੱਤ ਦੀ ਪੂਰੀ।
ਨਹੀਂ, ਬਾਲ ਗਿੱਲੇ ਆ ਪੁੱਤ, ਜੂਆਂ ਪੈ ਜਾਂਦੀਆਂ ਗਿੱਲੇ ਵਾਲਾਂ 'ਚ।
ਉੱਥੇ ਉੱਥੇ ਮੱਥਾ ਨਹੀਂ ਟੇਕਣਾ।
ਨਹੀਂ ਫਿਰ ਕੋਈ ਨਾ, ਉੱਧਰ ਰੁਮਾਲ ਬੰਨ ਲਈ ਸਿਰ ਤੇ।
ਉਹ ਤਾਂ ਸਿਰ ਪਰ ਰੁਮਾਲ ਬੰਨ੍ਹ ਲਈ, ਕੋਈ ਚੱਕਰ ਨਹੀਂ।
ਜਿਹੜੀ ਪੂੰਛ ਦੀ ਕਿੱਥੇ ਲਗਾਉਂਗਾ?
ਕਿਆ ਕਹਿੰਦਾ?
ਕਹਿੰਦਾ ਜਿਹੜੀ ਮੇਰੀ ਚੂ ਐ ਚੁੰਡੀ ਲੰਮਕ ਗਈ, ਉਹ ਕਿੱਥੇ ਲੁਕਾਉਂਗਾ? ਜੂੜਾ ਕਰ ਲਈ ਐ ਮੈਂ।
ਹਾਂ,
ਕਰ ਦੋ ਆਇਓ।
ਮੈਂ ਨਹੀਂ।
ਐ
ਨਾ ਨਾ।
ਆਏ ਬਹੁਤ ਵਧੀਆ ਹੋ ਜਾਣਾ। ਪਲੀਜ਼
ਨਹੀਂ।
ਮੈਂ ਬੂਆ ਕੋਲ ਜਾ ਕੇ ਜੂੜਾ ਕਰ ਦੂੰਗੀ।
ਕਰ ਤੋ, ਚਲੋ ਫਿਰ ਕਰ ਦੋ, ਕਰ ਦੋ।
ਕਰ ਦੋ।
ਚੱਲ ਹੋਰ।
ਗੁੱਤ ਵਟਣ ਲਿਆਵਾਂ, ਸੂਈਆਂ ਲਿਆਵਾਂ?
ਨਾ।
ਹਾਂ, ਇੱਧਰ
ਨਾ ਰਬੜ ਪਾ ਦੇਣੀ।
ਅੱਛਾ,
ਡੋਰੀ ਵੀ ਦਿਖਾਉਂਦੀ ਹੈ ਕੁੜੀ ਮੂਹਰੇ ਨੂੰ ਕਰਕੇ, ਕਹਿੰਦੀ ਮੈਂ ਡੋਰੀ ਵੀ ਪਾਈ ਵੀ ਮੇਰੀ,
ਇਹ ਨਾ ਇਹਨੇ ਡੋਰੀ ਕੋਹਣੇ ਵਾਲੀ ਆ, ਸੋਹਣੀ ਆ ਨਾ।
ਕਹਿੰਦਾ ਡੋਰੀ ਦੀ ਡੋਰੀ ਦੀ ਤਾਰੀਫ ਨਹੀਂ ਕਰੀ ਮੇਰੀ।
ਖੋਲ ਖੋਲ ਖੋਲ।
ਵਿੱਕੀ ਸੱਚੀ ਕਰ ਦੂੰ।
ਹਾਈ ਹਾਈ।
ਹਾਂ ਹਾਂ, ਕਰ ਦੋ, ਕੋਈ ਚੱਕਰ ਨਹੀਂ।
ਮੈਂ ਕਰ ਦੂੰਗੀ, ਮੈਂ ਰਬੜਾਂ ਲੈ ਜੂੰਗੀ ਯਾਰ ਕੰਗਾ।
ਹਾਂ। ਓਏ ਮੰਮੀ।
ਉਹ ਲੋੜ ਹੀ ਨਹੀਂ ਯਾਰ, ਇੱਕ ਨਹੀਂ ਠੀਕ ਹੈ।
ਕੁੜੀ ਵਾਲਾ।
ਗੱਡੀ 'ਚ ਜਾਣਾ ਸਿੱਧਾ, ਤੁਸੀਂ ਆਪਣੇ ਆਪਣੇ ਟਿਕਾਣੇ ਉਤਰਨਾ, ਜਾ ਕੇ ਕਿਤੇ ਬਾਜ਼ਾਰਾਂ 'ਚ ਘੁੰਮਣਾ ਤੁਸੀਂ।
ਕਿਆ ਪਤਾ।
ਆਈ।
ਲੈ ਲਓ, ਕਹਿੰਦੇ ਕਿਆ ਪਤਾ।
ਕੀ ਪਤਾ ਡੈਡੀ ਯਾਰ, ਕੀ ਪਤਾ ਡੈਡੀ ਤੇਰੇ ਮੂਡੇ ਬਦਲ ਜੂਗੇ।
ਕੋਈ ਹਾਂ।
ਇਹ ਤੁਹਾਨੂੰ ਨਹੀਂ ਪਤਾ ਇਹ ਕਿੱਥੇ ਤੇ ਕੀ ਕੀ ਬੋਲਦਾ।
ਕੋਈ ਨਹੀਂ ਦਾ ਟਾਈਮ ਦੱਸੂਗਾ।
ਡੈਡੀ ਪੁੱਤ ਬਦਲ ਗਿਆ। ਡੈਡੀ ਕਹਿੰਦਾ ਜਦ ਮੇਰਾ ਬੰਦ ਆ ਤਾਂ ਮੈਂ ਤੁਹਾਡਾ ਵੀ ਬੰਦ ਕਰੂੰਗਾ।
ਉਹ ਜ਼ਰੂਰੀ ਥੋੜੋ ਆ ਵੀ ਖਾਣ ਪੀਣੇ ਵਾਸਤੇ ਉਤਰਨਾ ਤਾਂ ਅਸੀਂ ਆਪ ਦਊ ਲਓ ਜੀ।
ਨਾ ਠੀਕ ਆ ਫਿਰ।
ਹੋਰ ਸਿੱਧਾ ਸ਼ਾਪਿੰਗ ਕਰ।
ਇੱਧਰ ਅੱਜ ਹਾਂਗਕਾਂਗ ਵਾਲੇ ਕੱਪੜੇ ਪਾਈ ਫਿਰਦੀ ਜਿਹੜੇ ਚਾਚੇ ਨੇ ਭੇਜੇ।
ਇਹ ਚਾਚਾ ਜੀ ਨੇ ਭੇਜੇ ਜਿਹੜੇ।
ਚਾਚਾ ਜੀ ਨੇ ਭੇਜੇ ਤੇ ਦਿਖਾਈ ਪੁੱਪੂ ਨੋਨੇ ਕੱਪੜੇ
ਦਿਖਾ ਦੇ ਤੋਰੇ ਤੋਰੇ ਦਿਖਾ ਦੇ ਬੁੱਗੇ। ਇਹ ਲੈ, ਇਹ ਲੁਕੀ ਹੋ ਜਾਂਦੀ ਆ।
ਏ ਨੇ ਜਿਆਦਾ ਸ਼ਰਮ ਆਉਂਦੀ ਇਹਨੂੰ।
ਲੈ ਲੈ, ਇਹ ਕਹਿੰਦੀ ਕਹਿੰਦੀ ਮੈਂ ਜ਼ਿਆਦਾ ਹੀ ਸੋਹਣੀ ਆ।
ਛੱਡ
ਤੇਰਾ ਤਾਂ ਦੁੱਧ ਨੂੰ ਕੱਪੜਾ ਸਾਰਾ ਦਿਨ।
ਹੈਲੋ, ਆ ਲੈ ਚੱਕੀ ਜਾ ਨੂੰ, ਤੇਰੇ ਨਾਲੇ ਵਾਲ ਸੁੱਕ ਜੂਗਾ। ਕਾਹਨੂੰ ਖਿਲਾਰਦਾ ਉਹਨਾਂ ਨੂੰ?
ਕਾਹਨਾ ਫੇਰ ਜਲੂੰਗਰ ਛਡਾ ਲੈ, ਵਧੀਆ ਨੀ ਲੱਗਦੇ ਐਵੇਂ।
ਦਿਖਾ ਤਾਂ ਦੇ ਲੈ।
ਹੋ ਗਿਆ ਸਰ। ਮੈਂ ਪਤਾ ਮੈਂ ਪਤਾ ਕੀ ਕਰਨਾ ਥਾ, ਦੇਖੋ ਫੇਰ ਮੈਂ ਮੁੰਡਾ ਬਣ ਜਾਣਾ ਮੈਂ।
ਆਕੜੀ ਛੱਡ ਰੱਖ ਮਗਰ ਬਸ। ਹਾਂ,
ਦੇਖੋ ਇਹ ਆ ਗਏ ਵਾਲ, ਆ ਗਏ ਸਰ ਕਰੋ।
ਕਹੀ ਕਹੀ ਆਹ ਕੀ ਕਹਿੰਦੀ ਆ, ਕਿਆ ਕਹਿੰਦੀ ਆ?
ਹੈਲੋ, ਚਲੋ।
ਦੁਬਾਰਾ ਕਹੀ।
ਕਿਆ ਕਹਿੰਦੀ
ਕੁੜੀ।
ਆ? ਕਿਹੜੀ ਹਾਸੀ ਹੈ?
ਵੈਸੇ ਮੀਂਹ ਰੁਕ ਗਿਆ ਹੁਣ।
ਉਹ ਨਾ ਨਾ ਨਾ, ਪਿੱਛੇ ਚੱਲ, ਪਿੱਛੇ ਲੈ, ਪਿੱਛੇ ਚੱਲ, ਲੈ ਲੈ ਲੈ।
ਇਹ ਮੈਂ ਦੱਸਾਂ, ਇਹ ਹੈਗੀ ਤੀ
ਹਾਂ, ਇਹ ਕਹਿੰਦੀ ਮੈਂ ਹੀ ਚੁੰਡੀ ਫੜ ਕੇ ਮੈਂ ਤੇ ਲੈ ਜਿਆਦੀ ਬੇਬੇ ਦੇ ਹੱਗ ਹੋਏ ਗੋ ਵਾਲੇ ਬਣੇ ਪਏ ਆ।
ਇਹ ਮਾਂ ਦੇ ਪੁੱਤ।
ਹਾਂ, ਕੋਈ ਨਹੀਂ ਪੁੱਤ।
ਤਾਂ ਮੁੰਡਾ ਲੱਗਦਾ ਤੇ ਕੁੜੀ ਲੱਗਦਾ।
ਕਿਆ ਕਹਿੰਦਾ?
ਨਾ ਸੋਹਣੀ ਲੱਗਦੀ ਆ ਤੂੰ, ਮੇਰੀ ਦੋ ਕੁੜੀਆਂ ਹੋ ਗਈਆਂ।
ਕਿਆ ਕਹਿੰਦਾ?
ਅੱਜ ਮੇਰੇ ਨਾਲ ਤਿੰਨ ਕੁੜੀਆਂ ਨੇ ਜਾਣਾ।
ਨਿਕਲ ਤਾਂ ਮੁੰਡਾ ਲੱਗਦਾ।
ਏ ਦੀਦੀ, ਅੱਜ ਮੇਰੇ ਨਾਲ ਤਿੰਨ ਕੁੜੀਆਂ ਨੇ ਜਾਣਾ।
ਮੈਂ ਤਾਂ ਕਹਿੰਦੀ ਐ ਨਹੀਂ ਲੈ ਜਾ।
ਇਹਦੇ ਪਾਪਾ ਨੂੰ ਪੁੱਛਣਾ ਪੈਣਾ ਹੁਣ, ਚਾਚੇ ਨੂੰ
ਹੂੰ
ਪੁੱਛ ਲਓ ਜਾਂ ਵਿੱਕੀ ਸਿੰਘ ਫੋਨ ਕਰ ਲੈਂਦਾ।
ਪੁੱਛ ਲੈ, ਤਿਆਰ ਤਾਂ ਹੋਈ ਵੀ ਹੈ ਤਾਂ ਕਿ ਨਿਆਣੀ ਘੁੰਮੇ ਆਊਗੀ।
ਚਲੋ ਇਹ ਚਲੋ।
ਕੋਈ ਨਹੀਂ, ਮੈਂ ਪੁੱਛਦਾ।
ਮੇਰਾ ਬੱਚਾ।
ਲੋ ਜੀ, ਆ ਜਸ਼ਨ ਨੂੰ ਵੀ ਪਰਮਿਸ਼ਨ ਗਈ ਮਿਲ।
ਹਾਂ, ਮੈਂ ਕਹਿੰਦੀ ਸੀ ਵੀ ਇਹਦਾ ਟਿੱਕਾ ਲਾ ਦਿੰਦੇ ਦੀਦੀ, ਹਨਾ?
ਤਾਂ
ਇੱਥੇ ਹੀ ਸਾਂਭ ਕੇ ਰੱਖ ਲਿਓ, ਫਿਰ ਜਾਂਦੇ ਹੋਏ ਲੈ ਜਾਓ।
ਹਾਂ, ਇਹ ਲੈ ਜੂਗੀ ਪਨੀਰ।
ਕੋਈ ਨਾ।
ਡੋਰੀ ਤਾਂ ਸੋਹਣੀ ਲੱਗਦੀ ਹੈ, ਬੂਆ ਨੇ ਖੁਸ਼ ਹੋ ਜਾਣਾ ਇਹਦੀ ਨੇ।
ਹਾਂ, ਇਹ ਤਾਂ ਚੱਲ ਖੋਲ।
ਤੀਆ ਮਨਾ ਕੇ ਆਈ ਆ।
ਹਾਂ,
ਚੱਲੀਏ ਫਿਰ।
ਚਲੋ ਜੀ ਚਲੋ।
ਨਾ ਇਹਦੇ ਕੱਪੜੇ ਹੋਰ ਚੱਕ ਲਈ ਨਾਲ।
ਤੇ ਕਿੱਥੇ ਜਾਣਾ?
ਲੈ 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 ਲੈ, ਇਹ ਜ਼ਿਆਦਾ
ਚੱਕ ਲੈ ਜੀ, ਚੱਕ ਲੈ।
ਇਹ
ਮਸਤੀ ਵੀ ਹੈ ਨਾ, ਥੱਲੇ ਸੜ ਤੇ ਕੱਪੜੇ ਲੈ, ਕਾਈ ਹੋ ਜਣੀ ਤੇਰੀ।
ਚਲੋ।
ਹਾਏ ਨੀ ਮੇਰੀ ਜਿਹੜੀ ਆ ਕੁੜੀ ਆ ਜੀਨ ਵਾਲੀ ਆ ਤਾਂ ਵਾਲੀ ਸੋਹਣੀ ਲੱਗਦੀ ਆ।
ਇਹ ਰੁਮਾਲ ਲਿਆ। ਬਸ ਕਰ, ਹੁਣ ਖੋਲ।
ਉਹਨੇ ਹੁਣ ਅੜ ਜਾਣਾ ਗੁੱਟਾ ਕਰਾਉਣ ਨੂੰ ਵੀ ਪੰਗੇ ਲਈ ਜਾਂਦੀ ਉਹਦੇ ਨਾਲ।
ਹੁਣ ਖੋਲ।
ਅਹ ਤਿਲਕ ਜਾਣਾ ਇਹਨੇ ਕੁੜੀ ਨੇ ਥੱਲੇ, ਤੇਰ ਤੇਰੀ ਚੁੰਨੀ ਫੜੀ ਵੀ ਉਹਨੇ ਥੱਲੇ ਪਾਣੀ ਗਿੱਲਾ।
ਇਹਨੇ ਤਾਂ ਨਾ ਮੇਰੀਆਂ ਸਾਰੀਆਂ ਚੁੰਨੀਆਂ ਪਾੜੀਆਂ ਪਈਆਂ ਦੰਦੀਆਂ ਵੱਢ ਵੱਢ ਕੇ।
ਨਿਆਣਿਆਂ ਨੇ ਬਦਲਾਈ ਹੋਈ ਹੈ, ਜਿਹੜਾ ਕੰਮ ਆ ਉਹ ਕਰ ਲੈ।
ਮੈਂ ਦੁੱਧ ਪਾਉਣ ਲੱਗੀ ਸੀ ਡੋਲੂ ਚ।
ਇਹ ਵੀ ਚੱਕ ਲੈਣੇ।
ਹਾਂਜੀ, ਤੁਸੀਂ ਬੈਠੋ ਜੀ ਘਰੇ।
ਓਕੇ।
ਹਾਂ,
ਆ ਦੋ ਆ ਦੋ ਆ ਦੋ।
ਚਲੋ
ਲਫਾਫਾ ਲੈਣਾ ਕੋਈ ਉੱਪਰ ਰੱਖਣ ਨੂੰ।
ਹੁਣ ਤੁਹਾਨੂੰ ਜੀ ਅਸੀਂ ਗਾਹਾਂ ਚੱਲ ਕੇ ਮਿਲੂਗੇ। ਇੱਕ ਅੱਧਾ ਖਾ ਲਵਾਂ ਮੈਂ ਅਮਰੂਦ।
ਵੀ
ਸਵੇਰੇ ਸਵੇਰੇ ਸਾਜਰੇ ਸਾਜਰੇ ਮੈਂ ਝੱਟ ਲਾਇਆ ਹੁੰਦਾ ਜੀ ਅਮਰੂਦਾਂ ਪਰ। ਚਾਰ ਪੰਜ ਅਮਰੂਦ ਖਾ ਕੇ ਪ੍ਰਸ਼ਾਦਾ ਛਕਦਾ ਜੀ ਗਿਆਰਾਂ ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ। ਹੌਲੀ ਦੇਖ ਕਿੰਨੀ ਜ਼ੋਰ ਕੇ ਫਰਿੱਜ ਲਾਇਆ ਨੇ, ਕਟਾਈ ਹੋ ਜਣੀ ਤੇਰੀ ਹੁਣ, ਜ਼ਿਆਦਾ ਇੱਲਤ ਨਾ ਕਰ। ਲੈ ਲੈ ਲੈ,
ਇਹ ਕੀ ਕਰਤੀ ਹੈ?
ਇਹ ਜ਼ਿਆਦਾ
ਬਾਥਰੂਮ ਜਾਣਾ? ਬਾਥਰੂਮ ਹਾਂ, ਖੜੀ ਹੋ, ਬਾਥਰੂਮ ਕਰਕੇ ਜਾ ਬਾਹਰ।
ਮੀਂਹ ਨੇ ਲਾ ਲਈ ਜੀ ਪੂਰੀ ਝੱਟ। ਟਟੀਰੀ ਦਾ ਪਤਾ ਨਹੀਂ ਕਿਆ ਹੋ ਗਿਆ, ਲੱਭਦੀ ਫਿਰਦੀ ਹੈ ਵਿੱਚ ਪਾਣੀ ਦੇ। ਹੁਣ ਉੱਪਰ ਥੋੜ੍ਹਾ ਜਿਹਾ ਖੁੱਲ੍ਹ ਗਿਆ ਜੀ ਮੌਸਮ। ਬਾਕੀ ਜੱਚਾ ਬੱਚਾ ਵੀ ਆ ਗਿਆ ਥੱਲੇ ਨੂੰ ਸਾਡਾ। ਬਹਿ ਜਾਓ ਪੁੱਤ, ਚਲੋ ਬੈਠੋ ਗੱਡੀ 'ਚ। ਇਹਨੂੰ ਜੈਸਮੀਨ ਬਾਥਰੂਮ ਕਰਨਾ ਸੀ, ਕੁੜੀ ਨੂੰ ਬਾਥਰੂਮ ਕਰਾ ਕੇ ਲੈ ਚਾ ਕਰਾ ਤਾਂ ਲਿਜਾਣੀ ਮੈਂ ਗੱਡੀ 'ਚ, ਨਹੀਂ ਨਹੀਂ ਮੈਂ ਲਿਜਾਣੀ ਨਹੀਂ, ਨਹੀਂ ਮੈਂ ਲਿਜਾਣੀ ਉਹ ਨਹੀਂ ਹੈਗੀ, ਫਿਰ ਉਰੀ ਛੱਡ ਜਾਣੀ।
ਸ਼ੁਭ ਆ ਜਾ। ਕਰ ਲਾ ਉਹਨੂੰ।
ਚੱਲ ਲੈ
ਪਹਿਲਾਂ ਸ਼ੁਸ਼ੂ ਕਰਨਾ।
ਚੱਲ,
ਕੋਟੋ ਮੰਮੀ
ਕਿੰਨੀ ਠੰਡੀ ਹਵਾ ਆ ਰਹੀ ਹੈ ਇੱਥੇ ਨੂੰ ਜੀ ਕ੍ਰੋਸਿੰਗ ਦੀ। ਕਰਨ ਹੁਣ ਬਾਹਰ ਕਾਹਨੂੰ ਫਿਰੀ ਜਾਂਦਾ ਪੁੱਤ, ਬਹਿ ਜਾ।
ਉਹ ਤੈਨੂੰ ਬਾਹਰ ਰੱਖ, ਪਿੱਛੇ ਰੱਖ ਦੇ ਛਤਰੀਆਂ ਨੂੰ।
ਹੂੰ ਉੱਥੇ ਜੇ ਦੋ ਤਿੰਨ ਛਤਰੀਆਂ ਕਰਨ ਪਿੱਛੇ ਰੱਖ ਦੇ ਪੁੱਤ,
ਅੱਧੀ ਉਰੇ ਤਾਂ ਨਹੀਂ ਰੱਖਣ ਦੀ ਲੋੜ, ਜੇ ਲੋੜ
ਲੋੜ ਹੀ ਨਹੀਂ ਇੱਥੇ ਕਿਹਨੇ ਬਾਹਰ ਅੰਦਰ ਜਾਣਾ। ਮੰਮੀ ਨੇ ਤੇ ਹੌਲੀ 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 ਚੱਲ ਬਹਿ ਜਾ।
ਬਚਾ ਕੇ। ਕੀ ਸੋਚ ਰਹੀ ਸੀ?
ਚਾਬੀ ਸਕੂਟਰੀ ਤੇ ਤੂੰ ਬੈਠ ਜੈਸਮੀਨ, ਤੇ ਟੰਗਣ ਚੱਲਿਆ ਸਕੂਟਰੀ ਦੀ ਚਾਬੀ, ਹੋਰ ਕਿਆ ਕਰਨਾ ਉਹਨੇ।
ਬੈਠ ਤੂੰ।
ਸੰਦੀਪ ਉਤਰਿਆ ਹੁਣ ਸਕੂਟਰੀ ਉਰੇ ਥੋੜਾ, ਸਕੂਟਰੀ ਤਾਂ ਉੱਥੇ ਛੱਡਿਆ ਆਇਆ ਉੱਤਰ ਜਿੱਥੇ ਗਈ ਵੀ ਤੇ ਜੈਸਮੀਨ ਨੂੰ ਲੈ ਕੇ। ਮੀਂਹ ਪੈਂਦਾ ਤਾਂ ਮੈਂ ਗੱਡੀ 'ਚ ਬਿਠਾ ਲਿਆ ਆ, ਉੱਥੇ ਟਾਂਗਾ ਨੂੰ ਅੰਦਰ ਉਰੇ ਰੱਖਣੀ ਤੀ ਤਾਂ। ਚਲੋ
ਕਿਹਨੇ ਦੇਖਣੀ ਉੱਥੇ?
ਪਾਪਾ ਲਿਆਉਂਗੇ ਤੇਰੇ। ਉਹਦੇ ਟੱਡੀ ਕਿੱਥੇ ਬੈਠੀ ਆ, ਹੌਰਨ ਲੱਗੀ ਮਾਰਨ। ਸਰਬਜੀਤ ਦਾ ਮੋਟਰਸਾਈਕਲ ਖੜਾ, ਮੈਂ ਵੜਨਾ ਵਿੱਚ। ਛੱਡ ਜੀ। ਹਾਂਜੀ ਚੱਲ ਕੋਈ ਨਹੀਂ, ਪਾ ਲੈਣ ਦੋ ਚੱਪਲਾਂ ਉਹਨੂੰ ਗਿਆ ਉੱਥੇ
ਉਹਦੇ ਕੋਲ ਨਵੀਆਂ ਚੱਪਲਾਂ ਹੈਗੀਆਂ, ਦੂਜੀਆਂ ਪਾ
ਜਾ ਪਾ ਕੇ ਚੱਪਲਾਂ। ਮੰਮੀ ਵਾਲੀ ਪਾਈ ਫਿਰਦਾ, ਕਿਆ ਗੱਲ ਤੈਨੂੰ ਇੰਨਾ ਨਹੀਂ ਪਤਾ ਲੱਗਦਾ? ਡਰਾਈਵਰ ਸਾਹਿਬ ਉਧਰ ਨੂੰ ਹੋ ਜਾਓ।
ਸਮਾ ਕੇ ਨਹੀਂ
ਉਹ ਡਰਾਈਵਰ ਸਾਹਿਬ ਉਧਰ ਨੂੰ ਹੋ ਜਾਓ ਥੋੜਾ ਜਿਹਾ।
ਕਿਆ ਖੜਾ ਕਰ।
ਇਹਦੇ ਵਿੱਚ।
ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਵਾਹਿਗੁਰੂ।
ਹਾਂ, ਇੱਥੇ ਸਿੱਧਾ ਕਰੀ ਵੀ ਪੁੱਠੇ ਹੱਥ ਨਾ ਕਰੀ ਹੈਗੀ।
ਇੱਕ ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਹਾਂ, ਡੈਡੀ ਦਾ ਰੁਮਾਲ ਡੈਡੀ ਨੂੰ ਦੇ ਦੇ।
ਵਾਹਿਗੁਰੂ ਸਤਨਾਮ। ਹਾਂ, ਕਿਆ ਹੋ ਗਿਆ?
ਰੁਮਾਲ ਦੰਦੀ ਹੈ ਤੁਹਾਡਾ।
ਲੈ ਪੁੱਤ ਫੜਾ ਦੇ। ਮੈਂ ਬਟੂਆ ਨਹੀਂ ਲਿਆ ਆਪਣਾ ਯਾਰ।
ਕਰਨ ਮੰਮੀ ਨੂੰ ਕਹ ਡੈਡੀ ਦਾ ਬਟੂਆ ਵੀ ਸਿੱਟ ਦੇ।
ਸਿੱਟ ਦੇ।
ਫੜਾ ਦੇ ਵੀ
ਸੱਟ ਦੇ, ਉਹਦੇ ਚ ਹੈ ਹੀ ਨਹੀਂ ਕੁਛ, ਸੱਟਣਾ ਹੀ ਪੈਣਾ।
ਨਹੀਂ ਨੀਚੇ ਮੇਰੇ ਕੋਲ ਹੈਗਾ ਪੰਜ ਸੌ ਰੁਪਏ।
ਤੇਰੇ ਕੋਲ ਤਾਂ ਹੈ ਹੀ ਨਹੀਂ ਕੁਛ ਵੀ ਨਾ ਹੁਣ।
ਪਤਾ ਕਾਹਤੇ ਮੰਗਾਇਆ ਹੈ?
ਹੈ ਨਹੀਂ ਉਹਦੇ ਚ ਕਿਹੜੇ ਪੈਸੇ ਹੈਗੇ ਆ। ਚਲੋ ਹੁਣ ਤੁਹਾਨੂੰ ਗਾਹਾਂ ਜਾ ਕੇ ਮਿਲਾਂਗੇ ਜੀ।
ਆ ਵਾ
ਚਲੋ।
ਚੱਲ ਇਹਨੇ ਟਾਕੀ ਜੱਤ ਦੇ ਲਿਆ ਹੁਣ।
ਇੱਥੇ ਕਦੇ ਰੱਖ ਦਿੰਨੀ ਹੱਥ।
ਚਲੋ ਠੀਕ ਹੈ ਜੀ, ਹੁਣ ਗਾਹਾਂ ਜਾ ਕੇ ਮਿਲਾਂਗੇ। ਪਹੁੰਚ ਗਏ ਜੀ ਖੈੜ ਦੇ ਵਿੱਚ। ਬਾਹਲਾ ਹੀ ਬੁਰਾ ਹਾਲ ਆ, ਪਾਣੀਓ ਪਾਣੀ ਹੋਇਆ ਪਿਆ। ਲੰਘ ਜਾ ਵੀਰ, ਲੰਘ ਜਾ, ਲੰਘ ਜਾ, ਲੰਘ ਜਾ, ਮੈਂ ਤੈਨੂੰ ਡਿਸਟਰਬ ਨਹੀਂ ਕਰਦਾ ਹੈਗਾ।
ਠਰੇ ਪਏ ਆ ਸਾਰੇ।
ਠੰਡ ਲੱਗਦੀ ਆ ਉਸ ਨੂੰ, ਮੀਂਹ ਪੈਂਦਾ ਲਗਾਤਾਰ।
ਮੀਂਹ ਪੈ ਰਿਹਾ ਜੀ ਪੂਰਾ ਐਨ। ਤੇ ਆ ਫੇਰ ਖੜ ਗਿਆ ਇਹਨਾਂ ਦਾ ਮੋਟਰਸਾਈਕਲ ਵਿਚਾਰਿਆਂ ਦਾ।
ਤੇ ਸਟਾਰਟ ਨਹੀਂ ਹੋ ਹੋ ਕੇ ਰੁਕਦਾ, ਪਾਣੀ ਲੱਗ ਗਿਆ ਮੈਨੂੰ ਲੱਗਦਾ ਇਹਦੇ।
ਇਹਦੇ ਪਲੱਗ ਪਲੁੱਗ ਨੂੰ ਪਾਣੀ ਲੱਗ ਗਿਆ। ਚੱਲ ਭਰਾਵਾ ਚੱਲ, ਇੱਥੇ ਟੋਏ ਵੀ ਆ, ਹੌਲੀ ਕੋਈ ਨਾ ਸੱਟ ਖਾ ਲਈ ਭਰਾਵਾ।
ਨਿਆਣੇ ਵਿਚਾਰੇ, ਨਿਆਣੇ ਵਿਚਾਰੇ।
ਇਹ ਸੜਕ ਇਹੋ ਜਿਹੀ, ਪਾਣੀ ਦੇਖ ਲੈ ਹਿਸਾਬ ਨਾਲ ਆਉਂਦਾ। ਜਿਹੜਾ ਨਦੀ 'ਚ ਪਾਣੀ ਆਉਂਦਾ ਹੁੰਦਾ ਭੱਜਿਆ ਇੱਧਰ ਨੂੰ, ਉੱਕਣਾ ਪਾਣੀ ਆ ਰਿਹਾ ਇੱਧਰ ਨੂੰ।
ਸਹੀ।
ਉਹ ਉੱਪਰ ਤੇ ਆ ਰਿਹਾ ਡੈਡੀ ਪਾਣੀ ਉੱਪਰ ਨੂੰ।
ਇਧਰੋਂ ਵੀ ਆ ਰਿਹਾ ਕਰਨ, ਉਹ ਦੇਖੋ ਰੀਤ ਪਾਣੀ।
ਹਾਂ ਕਈ
ਉਹ ਮਾਣੀਓ ਮਾਣੀ ਆ ਗਿਆ। ਹਾਂ,
ਪਾਣੀ ਕਿੰਨਾ ਆ ਗਿਆ ਬੂਬਾ।
ਓ ਓ
ਮੈਂ ਤਾਂ ਚੀਜ਼ੀ ਵੀ ਆ ਗਈ।
ਹਾਏ ਕਿੰਨਾ ਮੀਂਹ ਪੈ ਗਿਆ ਪੁੱਤ।
ਕਿੰਨਾ ਮੀਂਹ ਪੈ ਗਿਆ ਦੱਸ ਦੇ ਡੈਡੀ।
ਇਹ ਤਾਂ ਸੁੱਤੀ ਹਾਂ ਥੋੜਾ
ਥੋੜਾ।
ਥੋੜਾ ਨਹੀਂ, ਬਹੁਤ।
ਬਹੁਤ ਪੈ ਗਿਆ ਮੀਂਹ।
ਪਰ ਪਿਆ ਇੱਧਰ ਇਹ ਜ਼ਿਆਦਾ, ਆਪਣੇ ਤਾਂ ਹੁਣ ਪੈਣ ਲੱਗਿਆ ਈ।
ਹਾਂ ਇੱਥੇ ਆ ਕੇ ਜ਼ਿਆਦਾ ਤੇਜ਼ ਹੋਇਆ।
ਹੂੰ।
ਚੱਲ ਭਾਈ ਹੌਲੀ ਹੌਲੀ ਤੋਰੀ ਵੀ ਜਾਓ ਯਾਰ। ਹਾਂ ਤੂੰ ਭਿਓ ਸਾਰਿਆਂ ਨੂੰ। ਚਲੋ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਦਊਂ ਸਾਹਿਬ ਗੁਰਦੁਆਰੇ ਦੇ। ਤੇ ਜਦੋਂ ਵੀ ਅਸੀਂ ਮੋਹਾਲੀ ਆਉਂਦੇ ਵੀ ਇਹ ਤਾਂ ਹੋ ਨਹੀਂ ਸਕਦਾ ਵੀ ਅਸੀਂ ਇੱਥੇ ਨਾ ਜਾਈਏ। ਕੱਢ ਲੈ ਵੀਰ, ਕੱਢ ਲੈ, ਕੱਢ ਲੈ, ਕੱਢ ਲੈ। ਮੈਂ ਗੱਡੀ ਖੜਾਈ ਹੈ, ਦੇਖੀ ਤੂੰ ਮੇਰੀ ਗੱਡੀ ਨਾਲ ਨਾ ਲਾ ਦੀ ਫਿਰ।
ਨਿਆਣੇ ਦੇਖਦੇ ਆ ਵਿਚਾਰੇ। ਆ ਜਾਓ ਪੁੱਤ, ਤੁਸੀਂ ਵੀ ਬਹਿ ਜਾਓ।
ਚੱਲ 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 ਬਈ, ਜਿੱਥੇ ਨਮਸਕਾਰ ਨਾ ਕਰੀਏ ਹੁਣ ਉੱਥੇ ਨਮਸਕਾਰ ਕਰਾਂਗੇ।
ਉਹਨੇ ਚੋਲਾ ਪਾਣੀ ਆ ਗਿਆ।
ਕਿਆ ਆ ਗਿਆ?
ਪਾਣੀ ਚੋਂਦਾ ਕਹਿੰਦੀ।
ਕਿਹੜੇ ਹਿਸਾਬ ਨਾਲ ਪਾਣੀ ਆਉਂਦਾ ਇੱਧਰ ਤੇ ਆ।
ਮੀਂਹ ਜ਼ਿਆਦਾ ਪੈ ਗਿਆ।
ਇੱਧਰੋਂ ਜ਼ਿਆਦਾ ਆ ਰਿਹਾ ਈ।
ਉਹ ਸੜਕ ਇੱਧਰ ਨੂੰ ਡਾਊਨ ਆ ਨਾ, ਇੱਥੇ ਐਂ ਤਾਂ ਸੀਵਰੇਜ ਬਣੇ ਵੇ, ਇੱਧਰ ਸੀਵਰੇਜਾਂ ਨੇ ਪਾਣੀ ਸੰਭਾਲਿਆ ਨਹੀਂ ਹੋਣਾ, ਮੀਂਹ ਜ਼ਿਆਦਾ ਪਿਆ ਵਾ। ਇੱਕ ਇੱਥੇ ਲਾਈਟਾਂ ਨਹੀਂ ਹੈਗੀਆਂ, ਉਹਦੇ ਕਰਕੇ ਸਾਰੇ ਇੱਕ ਦੂਜੇ 'ਚ ਫਸੀ ਜਾਂਦੇ ਆ।
ਆਹ ਦੇਖੋ ਇੱਧਰ।
ਬੱਲੇ ਬੱਲੇ ਬੱਲੇ, ਜਲ ਥਲ ਹੋਇਆ ਪਿਆ।
ਇਹ ਤਾਂ ਜਿਵੇਂ ਨਹਿਰ ਆ ਰਹੀ ਇੱਧਰ ਨੂੰ ਐ ਹੋ ਰਿਹਾ।
ਮੂਹਰੇ ਵੀ ਹਾਲਾਤ ਇਹੋ ਜਿਹੇ ਹੋਏ ਪਿਆ।
ਚਾਚੂ ਹਾਏ ਉਹ ਪਾਣੀ, ਉਹ ਪਾਣੀ, ਉਹ
ਇਹ ਮੁੜਨ ਵਾਲੀਆਂ ਖੜੀਆਂ ਸਾਰੀਆਂ ਗੱਡੀਆਂ ਇੱਧਰ ਨੂੰ।
ਤੇ ਮਾਸੀ ਨਾ ਦਾਦਾ ਪਾਣੀ। ਮਾਸੀ ਪਾਪਾ ਬੁਆ ਕੋ ਕਿਆ
ਹਾਂ
ਹੂੰ ਹਾਂ ਪੁੱਤ,
ਅਰੇ ਤੋੜਾ ਪਾਣੀ ਦਾ
ਖੜੇ ਹੋ ਨਾ ਕੋਈ ਵੀ ਤੁਸੀਂ ਵੀ, ਬਸ ਗਾਹਾਂ ਗਾਹਾਂ ਵਧੀ ਜਾਓ,
ਪਾਣੀ
ਸਭ ਨੂੰ ਕਾਲੀ, ਸਭ ਨੂੰ ਕਾਲੀ ਆ।
ਔਰ ਮਾਰੀ ਜਾਓ।
ਸਮਝਦਾਰ ਲੱਗਦਾ ਤਾਂ ਇਹ ਵੀ ਚੱਲ ਪਿਆ।
ਸਮਝਦਾਰ ਤਾਂ ਆਪਾਂ ਨੂੰ ਬਣਨਾ ਪੈਣਾ ਥੋੜਾ ਜਿਹਾ ਹੁਣ। ਚੱਲ ਵਾਹਿਗੁਰੂ, ਕੱਢਣੀ ਪੈਣੀ ਗੱਡੀ।
ਵੀ ਕੱਢਣੀ ਪੈਣੀ।
ਬੋਲਣ ਨੂੰ ਪਹਿਲੇ
ਦੇਖੋ ਪਾਣੀ ਦੇ ਹਿਸਾਬ ਨਾਲ।
ਪਾਣੀ ਪਾਪਾ
ਓ
ਖਾਤੇ ਗਿੱਲੇ ਸਾਰੇ ਹੀ
ਇੱਥੇ ਆ
ਉਹ ਵਿਚਾਰੇ ਭਾਈ ਦੀ ਸਕੂਟਰੀ ਨਹੀਂ ਚੱਲਦੀ ਆ ਤਾਂ ਇੱਥੇ ਹੀ ਰਹਿ ਗਿਆ।
ਪਾਣੀ ਬਹੁਤ ਆ ਜੈਸਮੀਨ, ਮੂਹਰੇ ਤਾਂ ਬਹੁਤ ਸਪੀਡ ਨਾਲ ਪਾਣੀ ਆ ਰਿਹਾ ਇੱਧਰ ਨੂੰ।
ਸਾਈਕਲ ਆ ਉਹਨਾਂ ਦਾ ਵਿਚਾਰੇ ਕੋਲ ਸਾਈਕਲ।
ਹਾਂ
ਉਹ ਦੇਖ ਤਾਂ ਲਓ ਇੱਧਰ ਨਾਲ ਦੀ ਨਾਲ
ਪਾਣੀ ਉੱਪਰੋਂ ਵੀ ਗਿਰ ਰਿਹਾ।
ਹਾਂ, ਉੱਪਰਲੇ ਪੁਲ ਦਾ ਵੀ ਪਾਣੀ, ਇੱਥੇ ਆਲੇ ਦੁਆਲੇ ਮਾਰਕੀਟ ਵਾਲਾ ਪੂਰੀ ਫਾਲ ਪੈ ਰਹੀ ਆ ਪਾਣੀ ਦੀ।
ਮਾਰਦੇ ਆ ਗਏ ਨੂੰ ਵਿੱਚ ਹੀ ਐਂਟਰੀ ਦਾ ਇੰਟਰਵਿਊ ਕਰਦੇ ਆ।
ਸਹੀ ਗੱਲ ਆ। ਉਹ ਦੇਖੋ ਉਹਦੇ ਕਿਵੇਂ ਗਿਰ ਰਿਹਾ ਉਹ ਗਾਂ ਤੇ।
ਹਾਂ,
ਉਹ ਦੇਖੋ, ਦੇਖ ਲਓ, ਦੇਖ ਲਓ, ਦੇਖ ਲਓ, ਬੁੱਬੂ ਦਿਖਾ ਰਹੀ ਆ।
ਆਹੀ ਬਾਈ ਤਾਂ ਜਿਹੜਾ ਭਿਉਣ ਨੂੰ ਫਿਰਦਾ ਤਾ ਸਾਰਿਆਂ ਨੂੰ, ਮੋਟਰਸਾਈਕਲ ਭਜਾਈ ਆਉਂਦਾ ਤਾ।
ਹੂੰ ਕਿਆ ਕਰੇ,
ਪਾਪਾ ਪਾਣੀ ਮਾਰਦੇ ਆ ਗਏ ਨੂੰ ਵਿੱਚ।
ਹਾਂ ਪੁੱਤ, ਹਾਂ ਆ ਵੀ ਬਾਈ ਦੀ ਸਕੂਟਰੀ ਖੜ ਗਈ।
ਪਾਣੀ ਲੱਗੀ ਜਾਂਦਾ ਨਾ ਪਲੱਗਾਂ ਨੂੰ।
ਪਾਣੀ 'ਚ ਆਹੀ ਪੰਗਾ ਏ,
ਭਾਜੀ ਧੱਕਾ,
ਆਹੀ ਪੰਗਾ ਪਾਣੀ 'ਚ।
ਉਹ ਦੇਖੋ ਹੁਣ ਤੁਹਾਨੂੰ ਦਿਖੂਗਾ ਗਾਹਾਂ ਜਾ ਕੇ ਪਾਣੀ ਕਿਵੇਂ ਗਿਰਦਾ।
ਉਹ ਪੈਂਦੀ ਆ ਪਿਚਕਾਰੀਆਂ ਪੁਲ ਪਰ ਤੇ।
ਉਹ ਭਾਜੀ ਧੱਕਾ।
ਉਹ ਪਾਣੀ ਵੀ ਥੱਲੇ ਜਮਾ ਹੋ ਰਿਹਾ, ਜਿਹੜਾ ਸਾਈਡਾਂ ਤੋਂ ਆ ਰਿਹਾ ਉਹ ਤਾਂ ਲਹਿਦਾ।
ਇੱਧਰ ਸੇ ਠੰਡੀ ਪਈ।
ਵਾਹਿਗੁਰੂ ਸਤਨਾਮ।
ਹੁਣ ਪਤਾ ਲੱਗਦਾ ਨਾ ਵੀ ਸਾਉਣ ਦਾ ਮਹੀਨਾ ਏ। ਆ ਦੇਖੋ,
ਸਾਵਣ ਮਹੀਨਾ ਆ ਗਿਆ,
ਆਹ ਬਲੌਕ ਹੋਇਆ ਵਿਆ, ਆਹ ਦੋ ਕੁ ਪੈਪ ਚੱਲਦੇ, ਆਹ ਜਗ੍ਹਾ ਡਾਊਨ ਆ, ਸਾਰੇ ਮੀਂਹ ਦਾ ਪਾਣੀ ਇੱਥੇ ਹੀ ਆ ਗਿਆ ਉੱਪਰ ਵੀ।
ਮਹੀਨਾ ਆ ਗਿਆ
ਸਹੀ ਗੱਲ ਹੈ।
ਹਾਂ, ਤਾਂ ਕਰਕੇ ਆ ਦੇ ਕਿਹੜੇ ਹਿਸਾਬ ਨਾਲ ਲੱਗਿਆ ਵਾ ਕਰਨ
ਸਾਵਣ ਮਹੀਨਾ।
ਉਹ ਟੁੱਟ ਗਿਆ ਹੀ ਪੈਪ ਟੁੱਟ ਗਿਆ ਵਾਲਾ।
ਇੱਥੇ। ਹਾਂ,
ਉਹ ਪਲੱਗ ਦੇਖੋ, ਤਾਰਾਂ ਵਿੱਚ ਕਰੰਟ ਆ ਰਿਹਾ।
ਡੈਡੀ ਵਿੱਚ ਨੂੰ ਕੱਢ ਲੈ ਜਾਓ, ਗੱਡੀ ਸਾਫ਼ ਹੋ ਜੂ।
ਗੱਡੀ ਸਾਫ਼ ਜੇ ਖੜ ਗਈ ਫੇਰ ਪਤਾ ਲੱਗਣਾ ਤੈਨੂੰ ਵੀ ਸਾਫ਼ ਹੋ ਗਈ, ਕਿਆ ਹੋ ਗਿਆ। ਹੂੰ
ਛਤਰੀ ਚੱਕ।
ਪਹੁੰਚ ਗਏ ਜੀ ਦਾਊ ਸਾਹਿਬ ਤੇ ਮੀਂਹ ਪੈ ਰਿਹਾ ਜੀ ਪੂਰਾ। ਹਾਂ, ਕੇਲੇ ਨਹੀਂ ਖਾਣੇ ਹੈਗੇ ਪੁੱਤ, ਪਹਿਲਾਂ ਭੋਗ ਲੈ ਕੇ ਆਓ, ਵਾਹਿਗੁਰੂ ਦਾ ਮੱਥਾ ਟੇਕੋ। ਚਲੋ ਉਤਰੋ ਜੈਸਮੀਨ,
ਨਾ ਕਰ ਸਕੋ।
ਕਰਨ ਆਪਣਾ ਸਿਰ। ਉਹ ਪੁੱਤ ਨਹੀਂ, ਇਹ ਉਰੇ ਉਰੇ ਬਾਬਿਆਂ ਦਾ ਨਾ ਭੋਗ ਹੋਰ ਹੈ, ਉਹ ਮੰਮਾ ਤੇਰੀ ਲੈਣ ਗਈ ਹੈ। ਕੇਲੇ ਨਹੀਂ ਉਰੇ ਚੜਾਈ ਦੇ, ਉਰੇ ਚੜਾਈ ਦਾ ਦੁੱਧ, ਘੀ, ਪਤਾਸੇ, ਚੌਲ, ਲੱਡੂ, ਇਹ ਪ੍ਰਸ਼ਾਦ ਚੜਦਾ ਉਰੇ, ਠੀਕ ਆ?
ਟੱਟੂ
ਕੇਲੇ ਨਹੀਂ ਚੜਾਈ ਦੇ ਹੁੰਦੇ।
ਉਹ ਵੀ ਚੜਾ ਦੋ।
ਚਲ ਚੱਲ ਜਾ, ਆ ਦੀਦੀ ਦੀ ਗੋਦੀ ਚੜ ਚੱਲ। ਕਰਨ ਉੱਤਰ ਜਾ ਪੁੱਤ, ਤੂੰ ਵੀ ਫਿਰ ਭੇਜੂਗਾ।
ਓ ਯਾਰ
ਵਾਹਿਗੁਰੂ ਸਤਨਾਮ। ਗੱਡੀ ਅੰਦਰ ਲਾਉਣੀ ਪੈਣੀ। ਵਾਹਿਗੁਰੂ।
ਚਲੋ ਚਲੋ, ਕਰਨ ਛਤਰੀ ਲੈ ਕੇ ਮੁੜੇ ਹੀ ਮੈਨੂੰ ਲੈ ਜੀ। ਹਾਂ, ਵਾਹਿਗੁਰੂ ਕਰਿਓ ਕਿਰਪਾ ਸਾਪਰ। ਮੀਂਹ ਨਾ ਕਰਿਆ ਵਾ ਜੀ ਬੁਰਾ ਹਾਲ, ਤੇ ਸੰਗਤ ਨਤਮਸਤਕ ਹੋ ਰਹੀ ਹੈ ਜੀ। ਵਾਹਿਗੁਰੂ। ਮੀਂਹ ਦਾ ਅੰਦਾਜ਼ਾ ਤਾਂ ਜੀ ਆਪਾਂ ਨੂੰ ਦੇਖ ਕੇ ਲਾ ਸਕਦੇ ਆ ਵੀ ਕਿੰਨਾ ਕੁ ਮੀਂਹ ਪਿਆ ਹੋਊਗਾ। ਧੰਨ ਧੰਨ ਕਰਾਤੀ ਕਹਿੰਦੇ, ਸਵੇਰ ਦਾ ਮੀਂਹ ਪੈ ਰਿਹਾ ਖੈੜ ਦੇ ਵਿੱਚ। ਤੇ ਹੁਣ ਸਾਡੀ ਫੈਮਿਲੀ ਤੁਰ ਪਈ ਜੀ ਇੱਧਰ ਆ ਚੱਕੀ ਵੀ ਰੀਤ, ਤੇ ਹੁਣ ਅੱਗੇ ਕਰਾਂਗੇ ਜਾ ਕੇ ਉੱਧਰ ਸਮਾਧਾਂ 'ਚ ਨਮਸਕਾਰ। ਹਾਂ ਪੱਪੂ, ਹੇ ਹੈ ਕੌਣ ਆ ਗਿਆ?
ਆ ਗਿਆ।
ਇਹਦੀ ਡਰੈਸ ਚੇਂਜ ਵੀ ਹੋ ਗਈ,
ਡਰੈਸ ਤਾਂ ਚੱਲ ਚੇਂਜ ਹੋਣੀ, ਉਹ ਮੀਂਹ ਪੈਂਦਾ ਨਾ ਤਾਂ ਕਰਕੇ।
ਕੁਛ ਗਿਰ ਗਈ ਇਹ।
ਹਾਂ, ਗਿੱਲਾ ਹੋ ਗਿਆ। ਹਾਂ ਚੱਲ, ਨਿਆਣਿਆਂ ਦਾ ਕੰਮ ਇਹੋ ਜਿਹਾ ਹੁੰਦਾ।
ਹੂੰ, ਫਿਰ ਨਿੱਕਰ ਗਿੱਲੀ।
ਤੂੰ ਕਾਹਨੂੰ ਘੁਮਾਉਂਦਾ ਛਤਰੀ? ਲੈ
ਪਾਣੀ ਸਾਰਾ ਜਿਹੜਾ ਵੀ ਆ ਰਿਹਾ ਨਾ, ਸਾਰਾ ਸਾਡੇ ਵੱਲ ਨੂੰ ਆ ਰਿਹਾ।
ਦੇਖ ਲੈ ਕਰਨ, ਲੰਬੀ ਡਿੰਗ ਤਰੋ, ਲੰਬੀ ਡਿੰਗ।
ਨੋ।
ਆ ਗਿਆ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਆਪਣੀ ਚਰਨੀ।
ਨਮਸਕਾਰ ਕਰਿਆ ਜੀ। ਮੀਂਹ ਪੈਂਦੇ ਪਾਉਂਦੇ ਚ ਅਸੀਂ ਇੱਧਰ ਨਮਸਕਾਰ ਕਰਕੇ ਹਟ ਗਏ ਜੀ, ਤੇ ਨਾਲ ਦੀ ਨਾਲ ਮੀਂਹ ਵੀ ਹਟ ਗਿਆ।
ਹਾਂਜੀ, ਘਟ ਗਿਆ ਜਾਣੀ ਕਿ
ਹਾਂ, ਵੀ ਜਿੱਕਣਾ ਮਹਾਰਾਜ ਸਾਡੀ ਪ੍ਰੀਖਿਆ ਹੀ ਲੈਂਦੇ ਸੀ ਵੀ ਹਾਂ ਵੀ ਇਹ ਮੀਂਹ ਦੇ ਵਿੱਚ ਗੱਡੀ 'ਚ ਬੈਠੇ ਰਹਿੰਦੇ ਕਿ ਆਉਂਦੇ ਸਾਡੇ ਦਰਬਾਰ ਦੇ ਵਿੱਚ।
ਆਉਂਦੇ ਆ ਮੱਥਾ ਟੇਕਣ,
ਤੇ ਅਸੀਂ ਨਮਸਕਾਰ ਕਰਿਆ ਜੀ, ਅਰਦਾਸਾਂ ਬੇਨਤੀਆਂ ਕਰੀਆਂ, ਆਪਣੀ ਦੇਹ ਰੋਗਤਾ ਵਾਸਤੇ ਵੀ ਕਰੀਆਂ, ਸਾਰਿਆਂ ਦੀ,
ਪਰ ਅਸੀਂ ਵੀ ਚਾਹ ਆਏ। ਸਾਰਿਆਂ ਵਾਹਿਗੁਰੂ ਤੰਦਰੁਸਤੀ ਵਾਸਤੇ।
ਸਾਰੇ ਦੀ ਤੰਦਰੁਸਤੀ ਵਾਸਤੇ ਭਾਈ ਮਾਇਆ ਦੇ ਖਜ਼ਾਨੇ ਮਹਾਰਾਜ ਭਰਪੂਰ ਕਰਨ ਸਾਰਿਆਂ ਦੀ।
ਹਾਂਜੀ, ਤੇ ਸਭ ਜਿਹੜੇ ਬਿਮਾਰ ਉਹਨਾਂ ਨੂੰ ਵੀ ਠੀਕ ਕਰ।
ਤੇ ਹਾਂ, ਸਾਰੇ ਠੀਕ ਆ ਜੀ।
ਜਿਵੇਂ ਜ਼ਿਆਦਾ ਬੀਪੀ ਵੱਧ ਜਾਂਦਾ ਕਿਸੇ ਦਾ ਜੀ ਉਹ।
ਮੇਰੇ ਮੈਂ ਤਾਂ ਆਪਣੇ ਵਾਸਤੇ ਤਾਂ ਕਰਿਆ ਅਰਦਾਸ ਇਹ ਕੋਈ।
ਉਹ ਡੈਡੀ ਇੱਧਰ
ਹੂੰ
ਵਾਹਿਗੁਰੂ।
ਗਰਾਊਂਡ ਵਿਚਾਰਾ
ਮੈਂ ਤੁਹਾਡੇ ਵਾਸਤੇ ਵੀ ਕਰਕੇ ਆਈ ਹਾਂ।
ਮੀਂਹ ਨੇ ਪਾਣੀਓ ਪਾਣੀ ਕਰਿਆ ਪਿਆ ਜੀ ਸਾਰੇ ਪਾਸੇ।
ਗਰਾਊਂਡ ਪਿੱਛੇ ਉਹ ਭਰਿਆ ਪਿਆ, ਭਰਿਆ ਪਿਆ।
ਗਰਾਊਂਡ ਨੂੰ ਹੁਣ ਕਿਆ ਦੇਖਣਾ, ਹੋ ਗਰਾਊਂਡ ਦਾ ਕਿਆ ਦੇਖਣਾ ਇਹ ਕੁੜੀਏ।
ਭਰਿਆ ਪਿਆ।
ਹਾਂ, ਭਰਿਆ ਪਿਆ ਗਰਾਊਂਡ।
ਉਹ ਕਹਿੰਦੀ ਹਾਂ, ਤੁਸੀਂ ਕਹਿੰਦੇ ਇਹ ਕੁੜੀਆਂ ਕਹਿੰਦੀ ਹਾਂ।
ਵੀਰ ਜੀ ਵੀ ਅੱਜ ਤੇਰਾ ਕੁੜੀਓ ਬਣਿਆ ਪਿਆ ਹੈ।
ਕਹਿੰਦੀ ਤੀ ਛੇੜਦੀ ਤੀ ਉਹਨੂੰ, ਕਹਿੰਦੀ ਕੁੜੀ ਕੁੜੀ।
ਹਾਂ
ਕਰਨ ਕੀ ਬਣਿਆ ਹੋਇਆ ਰੀਤ ਅੱਜ?
ਅੰਨਾ ਕੌਣ
ਕੁੜੀ
ਕਰਨ ਕਰਨੀ ਬਣਿਆ ਵਾ।
ਕਰਨਵੀਰ ਦੀਦੀ। ਕੌਣ?
ਉਮੰਗ ਮੇਰਾ ਕਰਨਾ
ਕਰਨਵੀਰ ਕਹਿੰਦਾ ਕਹਿੰਦਾ ਮੈਨੂੰ ਤਾਂ ਵਾਲਾਂ ਤੋਂ ਕਾਣ ਤਾਂ ਆਉਂਦੀ ਆ, ਆਪਣੀ ਕੁੜੀਆਂ ਕਿਵੇਂ ਖੁੱਲਾ ਛੱਡ ਲੈਂਦੀਆਂ।
ਹਾਂ
ਦੇਖਿਆ ਫਿਰ ਕੁੜੀ ਹੋਣਾ ਆਸਾਨ ਬਾਤ ਨਹੀਂ ਹੈ।
ਹਾਂ, ਤਾਂ ਹੀ ਤਾਂ ਚਪੇੜੇ ਖਾਂਦੇ ਮੁੰਡਿਆਂ ਦੇ ਮਿੰਟ ਮਾਰ।
ਨਾ ਆ ਪੁੱਠਾ ਬੋਲਣਾ ਬਸ ਦਾ ਹੀ।
ਓਹੋ, ਜੇ ਤੂੰ ਇੱਕ ਮਾਰੂੰਗਾ ਤੇਰੇ ਚਾਰ ਵੱਜਣੇ।
ਰੋਂਦਾ ਹੁੰਦਾ ਨਾਲੇ, ਨਾਲੇ ਰੋਂਦਾ ਹੁੰਦਾ ਫਿਰ ਛੱਡ ਦੋ ਮੈਨੂੰ
ਹਾਂ, ਬਰਾਬਰ
ਤੂੰ ਕੁੜੀਆਂ
ਮੰਮੀ ਹੁਣ
ਵੀ ਬਰਾਬਰ।
ਜਿੰਨੇ ਕੰਮ ਨਹੀਂ ਕਰ ਸਕਦੇ, ਭਾਂਡੇ ਵੀ ਚੱਕਦੀਆਂ, ਮਾਂਜਦੀਆਂ, ਰੋਟੀ ਬਣਾਉਂਦੀਆਂ, ਕੱਪੜੇ ਧੋਂਦੀਆਂ।
ਇੰਸਟਾ ਵੀ ਤੇ ਇੰਸਟਾ ਵੀ ਚਲਾਉਂਦੀਆਂ, ਫੇਸਬੁੱਕ ਵੀ ਚਲਾਉਂਦੀਆਂ ਇਹ।
ਲੈ ਲੈ ਲੈ,
ਹਾਂ।
ਉਹ ਸਾਰੇ ਚਲਾਉਂਦੇ ਆ। ਚਲੋ ਕੋਈ ਨਹੀਂ ਜੀ, ਇਹ ਕੋਈ ਨਹੀਂ ਜੀ, ਇਹਦਾ ਮੈਟਰ ਹੋਰ ਛੇੜ ਕੇ ਬਹਿ ਗਏ। ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਚੜ੍ਹਦੀ ਕਲਾ ਚ ਰੱਖੇ।
Okay, bye bye.
Bye bye.